ਫਗਵਾੜਾ ਵਿਖੇ ਤੇਜ਼ ਰਫ਼ਤਾਰ ਬਣੀ ਮੌਤ ਦਾ ਕਾਰਨ, ਵਾਪਰਿਆ ਭਿਆਨਕ ਸੜਕੀ ਹਾਦਸਾ। ਇਸ ਹਾਦਸੇ ਵਿੱਚ ਸਾਬਕਾ ਪਟਵਾਰੀ ਦੀ ਹੋਈ ਦਰਦਨਾਕ ਮੌਤ ਅਤੇ ਇੱਕ ਹੋਰ ਵਿਅਕਤੀ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ, ਹਾਦਸਾ ਤੇਜ਼ ਰਫ਼ਤਾਰ ਨਾਲ ਆ ਰਹੇ ਟਰੱਕ ਵੱਲੋਂ ਆਲੂ ਨਾਲ ਭਰੀ ਟਰਾਲੀ ਨੂੰ ਟੱਕਰ ਮਾਰਨ ਕਰਕੇ ਵਾਪਰਿਆ। ਮ੍ਰਿਤਕ ਵਿਅਕਤੀ ਦੀ ਪਹਿਚਾਣ ਸਾਬਕਾ ਪਟਵਾਰੀ ਤੇ ਕਿਸਾਨ ਗੁਰਮੇਲ ਸਿੰਘ ਵਾਸੀ ਪੰਜੋਰਾ ਵਜੋਂ ਹੋਈ ਹੈ। ਇਸ ਮੌਕੇ ਗੱਲਬਾਤ ਕਰਦਿਆਂ ਮ੍ਰਿਤਕ ਵਿਅਕਤੀ ਦੇ ਨਾਲ ਦੇ ਸਾਥੀਆਂ ਨੇ ਦੱਸਿਆ ਕਿ ਉਹ ਆਲੂਆਂ ਨਾਲ ਭਰੀਆਂ ਟਰਾਲੀਆਂ ਨੂੰ ਲੈ ਕੇ ਲੁਧਿਆਣਾ ਸਾਈਡ ਨੂੰ ਜਾ ਰਹੇ ਸਨ ਤੇ ਰਾਹਗੀਰਾਂ ਨੇ ਦੱਸਿਆ ਕਿ ਉਹਨਾਂ ਦੀ ਟਰਾਲੀ ਦਾ ਐਕਸੀਡੈਂਟ ਹੋ ਗਿਆ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੇ ਸਾਥੀ ਦੀ ਮੌਤ ਹੋ ਚੁੱਕੀ ਸੀ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਆ ਜਿਹੜਾ ਰੋਡ ਤੇ ਐਕਸੀਡੈਂਟ ਹੋਇਆ ਭਾਜੀ, ਕੀ ਮਾਮਲਾ ਸਾਰਾ ਇਹ?
ਭਾਜੀ, ਜਿੱਦਾਂ ਅਸੀਂ ਆਲੂ ਵੇਚਣ ਜਾਂਦੇ ਸੀਗੇ ਤੇ ਸਾਡੀਆਂ ਟਰਾਲੀ ਅੱਗੇ ਸੀ, ਇਹ ਪਿੱਛੇ ਸੀਗੇ।
ਹਾਂਜੀ। ਹਾਂਜੀ।
ਤੇ ਬਾਅਦ ਚ ਸਾਨੂੰ ਰਾਹਗੀਰਾਂ ਨੇ ਜਿੱਦਾਂ ਰੋਕ ਰੋਕ ਕੇ ਸਾਨੂੰ ਦੱਸਿਆ, ਕਹਿੰਦੇ ਭਾਜੀ ਪਿੱਛੇ ਐਕਸੀਡੈਂਟ ਹੋ ਗਿਆ।
ਠੀਕ ਹੈ ਜੀ।
ਤੇ ਵੀ ਬੰਦਾ ਤੁਹਾਡੇ ਨਾਲ ਦਾ ਸੀ। ਮੈਂ ਕਿਹਾ ਜੀ ਟਰਾਲੀ ਤਾਂ ਸੀਗੀ ਸਾਡੇ ਨਾਲ ਦੀ, ਵੀ ਸਾਨੂੰ ਹੁਣ ਪਤਾ ਨਹੀਂ ਹੈਗਾ। ਤੇ ਕਹਿੰਦਾ ਤੁਸੀਂ ਆ ਕੇ ਦੇਖ ਲਓ। ਵੀ ਸਾਨੂੰ ਬੰਦੇ ਆਏ, ਦੋ ਬੰਦੇ ਲੈਣ ਆਏ, ਕਹਿੰਦੇ ਭਾਜੀ ਇਹ ਟਰਾਲੀ ਐਕਸੀਡੈਂਟ ਹੋ ਗਿਆ ਪਿੱਛੇ, ਵੀ ਇੱਕ ਬੰਦਾ ਮੌਕੇ ਤੇ ਸ਼ਾਇਦ ਐਕਸਪਾਇਰ ਹੋ ਗਿਆ। ਤੇ ਫਿਰ ਅਸੀਂ ਆਏ ਤਾਂ ਦੇਖਿਆ ਤਾਂ ਇੱਥੇ ਤਕਰੀਬਨ ਸਾਨੂੰ ਲੱਗਾ ਵੀ ਇਹ ਕੰਮ ਠੀਕ ਨਹੀਂ।
ਜਿਹੜਾ ਬੰਦਾ ਭਾਜੀ ਮੌਕੇ ਤੇ ਤੁਸੀਂ ਦੱਸ ਰਹੇ ਐਕਸਪਾਇਰ ਹੋ ਗਿਆ, ਉਹ ਟਰਾਲੀ ਦਾ ਡਰਾਈਵਰ ਸੀਗਾ ਟਰੈਕਟਰ ਦਾ ਜਾਂ ਕੀ ਸੀਗਾ ਭਾਜੀ?
ਨਹੀਂ ਭਾਜੀ, ਉਹ ਨਾਲ ਮਡਗਾਰਡ ਤੇ ਬੈਠਾ ਸੀਗਾ, ਆਲੂ ਵੇਚਣ ਜਾ ਰਿਹਾ ਸੀਗਾ ਜੀ।
ਤੇ ਜਿਹੜੇ ਟਰਾਲੇ ਦੇ ਨਾਲ ਹਾਦਸਾ ਹੋਇਆ ਆ, ਉਹਦੇ ਡਰਾਈਵਰ ਭਾਜੀ ਮੌਕੇ ਤੇ?
ਹਾਂਜੀ, ਉਹ ਜਿੱਦਾਂ ਅਸੀਂ ਜਦੋਂ ਪਹੁੰਚੇ ਆ ਜੀ, ਇੱਥੇ ਕੋਈ ਹੈ ਨਹੀਂ ਸੀਗਾ ਜੀ।
ਉਹਦਾ ਤੇ ਡਰਾਈਵਰ ਭੱਜ ਗਏ ਜੀ?
ਜਿਹੜੇ ਟਰਾਲੀ ਦੇ ਡਰਾਈਵਰ ਸੀ ਉਹ ਕਿੱਥੇ ਨੇ ਭਾਜੀ?
ਡਰਾਈਵਰ ਭੱਜ ਗਿਆ। ਟਰਾਲੀ ਦੇ ਡਰਾਈਵਰ ਤਾਂ ਹੈਗੇ ਆ ਭਾਜੀ ਆ
ਤੇ
ਇਹ
ਆ
ਉਹਨਾਂ ਦੇ ਨਾਲ ਇਹ ਕੈਲੰਡਰ ਟਾਈਪ ਬੰਦਾ ਬੈਠਾ ਸੀਗਾ?
ਪਿਲੀਅਨ ਟਾਈਪ ਹੀ, ਜਿੱਦਾਂ ਮਰਗਾੜ ਤੇ ਬੈਠ ਜਾਂਦੇ ਨਾਲ।
ਤੁਸੀਂ ਪੁਲਿਸ ਨੂੰ ਇਨਫੋਰਮ ਕੀਤੀ ਭਾਜੀ ਇੱਥੇ ਕਿਸੇ ਨੂੰ?
ਠੀਕ ਹੈ ਜੀ।
ਭਾਜੀ ਕਰ ਰਹੇ ਆ, ਨਹੀਂ ਆ ਰਿਹਾ ਨਾ ਫੋਨ ਚੱਕਦੇ
ਕਿੰਨੀ ਦੇਰ ਹੋ ਗਈ ਭਾਜੀ ਪੁਲਿਸ ਨੂੰ ਇਨਫੋਰਮ ਕੀਤੇ ਹੋਏ?
ਭਾਈ, ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਹਜੇ ਤੱਕ ਕੋਈ ਪੁਲਿਸ ਬੰਦਾ ਨਹੀਂ ਆਇਆ।
ਨਹੀਂ ਚੱਕੇ ਨਹੀਂ ਰਹੇ, ਨਾ ਨੰਬਰ ਲੱਗ ਰਿਹਾ।
ਇਹਨਾਂ ਵਿੱਚ ਭਾਜੀ ਗਲਤੀ ਕਿਹਦੀ ਹੈ, ਟਰਾਲੀ ਵਾਲੇ ਦੀ ਜਾਂ ਆਪਣੇ ਟਰਾਲੇ ਵਾਲੇ?
ਭਾਜੀ ਟਰੱਕ ਵਾਲੇ ਦੀ ਆ, ਖਾਸ ਪਿੱਛੋਂ ਠੋਕਿਆ ਗਿਆ ਨਾ, ਟਰਾਲੀ ਤੇ ਜਾ ਰਹੀ ਆ ਮੋਹਰੇ ਦੇਖੋ ਹੁਣ। ਬਾਕੀ ਮੌਕੇ ਤੇ ਜੀ ਅਸੀਂ ਕੁਝ ਦੱਸ ਨਹੀਂ ਸਕਦੇ।
ਹੋ ਗਿਆ ਜੀ ਨਾ ਐਂਬੂਲੈਂਸ ਆਈ
ਹਾਂਜੀ ਮੈਮ।
ਡੇਢ ਘੰਟਾ ਹੋਏ ਸਾਨੂੰ ਤਾਂ।
ਨਾ ਹਾਂਜੀ ਸਰਪੰਚ ਸਾਹਿਬ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ? ਕੀ ਨਾਮ ਆਪਣਾ?
ਮੇਰਾ ਨਾਮ ਮਨਪ੍ਰੀਤ ਕੌਰ, ਪਿੰਡ ਪੰਜੌੜ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ? ਕੀ ਬਾਤ?
ਤੁਸੀਂ ਪੰਜੋੜਾ ਸਰਪੰਚ ਹੋ ਉੱਥੇ ਦੇ?
ਹਾਂਜੀ, ਪਹਿਲਾਂ ਮੌਜੂਦਾ ਸਰਪੰਚ 2024 ਤੱਕ।
ਤੇ ਜਿਹੜਾ ਇਹ ਹਾਦਸਾ ਹੋਇਆ ਹੈ, ਕੀ ਕਾਰਨ ਹੈ ਸਾਰਾ ਹਾਦਸੇ ਦਾ?
ਸਰ, ਸਾਨੂੰ ਹਾਦਸੇ ਬਾਰੇ ਤਾਂ ਸਿਰਫ ਬੇਟੇ ਨੇ ਜਦ ਜਿਹਦਾ ਉਹਦਾ ਉਹ ਤੋਂ ਗੱਲ ਨਹੀਂ ਸੀ ਹੋ ਰਹੀ, ਜਦੋਂ ਉਹਨੇ ਸਿਰਫ ਇੱਕ ਸਕਿੰਟ ਵਾਸਤੇ ਫੋਨ ਕੀਤਾ ਕਿ ਸਾਡਾ ਐਕਸੀਡੈਂਟ ਹੋ ਗਿਆ ਮੰਮਾ, ਆ ਅੰਕਲ ਡਿੱਗ ਪਏ ਉੱਪਰ, ਅੰਕਲ ਦੀ ਪਤਾ ਨਹੀਂ ਡੈਥ ਹੋ ਗਈ। ਉਹਨੇ ਫੋਨ ਕੱਟ ਦਿੱਤਾ। ਅਸੀਂ ਤਾਂ ਬਸ ਏਦਾਂ ਹੀ ਗੱਡੀਆਂ ਲੈ ਕੇ ਭੱਜ ਆਏ ਆ। ਸਰ, ਸਾਨੂੰ ਕੋਈ ਪਤਾ ਨਹੀਂ।
ਤੇ ਜਿਨ੍ਹਾਂ ਦੀ ਮੌਕੇ ਤੇ ਡੈਥ ਹੋਈ, ਉਹ ਵੀ ਤੁਹਾਡੇ ਪਿੰਡ ਦੇ ਹੀ ਰਹਿਣ ਵਾਲੇ ਆ?
ਉਹ ਵੀ ਹਾਂਜੀ, ਪਜੌੜਾ ਦੀਆਂ ਤਿੰਨੇ ਟਰਾਲੀਆਂ ਪਜੌੜਾ ਦੀਆਂ ਹੀ ਜਿਹੜੀਆਂ ਆਲੂ ਵਾਲੀਆਂ।
ਕੀ ਨਾ?
ਮੇਰਾ ਭਰਾ ਆ, ਮੇਰੇ ਤਾਏ ਦਾ ਮੁੰਡਾ ਆ। ਤੇ ਇੱਕ ਘੰਟਾ ਮੈਂ ਫਿਲੌਰ ਤੋਂ ਹੋ ਕੇ, ਜਲੰਧਰੋਂ ਹੋ ਕੇ ਮੈਂ ਜਲੰਧਰ ਪਹੁੰਚਿਆ, ਫੇਰ ਮੈਂ ਆ ਗਿਆ ਮੁੜ ਕੇ। ਤੇ ਇੱਕ ਘੰਟੇ ਬਾਅਦ ਆਈ ਆ ਪੁਲਿਸ ਤੇ ਇੱਕ ਘੰਟੇ ਬਾਅਦ ਐਂਬੂਲੈਂਸ ਅਜੇ ਤੱਕ ਨਹੀਂ ਆਈ ਹੈਗੀ।
ਭਾਜੀ, ਜਿਨ੍ਹਾਂ ਦੀ
ਮੈਂ ਫੋਨ ਕਰੀ ਜਾਂਦਾ ਉਸਲੇ ਦਾ, ਉਹ ਬਿਜੀ ਕਰੀ ਜਾਂਦੇ, ਬਿਜੀ ਫੋਨ ਕਰੀ ਜਾਂਦੇ ਆ, ਨਾ ਚੱਕਦੇ ਆ ਫੋਨ, ਨਾ ਸੁਣਦੇ ਆ ਫੋਨ।
ਭਾਜੀ, ਜਿਨ੍ਹਾਂ ਦੀ ਬੋਡੀ ਪਈ ਆ, ਉਹ ਕੀ ਲੱਗਦੇ ਆ ਤੁਹਾਡੇ?
ਉਹ ਮੇਰੇ ਬ੍ਰਦਰ ਉਹ ਤਾਇਆ ਜੀ ਦੇ ਲੜਕੇ ਆ, ਗੁਰਮੇਲ ਸਿੰਘ।
ਕੀ ਕੀ ਨਾਮ ਆ ਉਹਨਾਂ ਦਾ?
ਗੁਰਮੇਲ ਸਿੰਘ ਜੀ
ਕਿਹੜੀ ਜਗ੍ਹਾ ਦੇ ਨੇ?
ਕਿੱਥੇ ਦੇ ਰਹਿਣ ਵਾਲੇ ਆ ਇਹ?
ਪੰਜੌੜਾ ਪਿੰਡ ਤੋਂ ਆ, ਪੰਜੌੜ ਪਿੰਡ ਤੋਂ।
ਕਿੱਥੋਂ ਕਿੱਥੇ ਜਾ ਰਹੇ ਸੀਗੇ ਇਹ?
ਇਹ ਆਲੂ ਲੈ ਕੇ ਲੁਧਿਆਣੇ ਨੂੰ ਜਾ ਰਹੇ ਸੀ।
ਤੇ ਜਿਹੜਾ ਹਾਦਸਾ ਹੋਇਆ, ਕਿੰਨਾ ਟਾਈਮ ਹੋ ਗਿਆ? ਤੁਹਾਨੂੰ ਪਤਾ ਲੱਗਾ ਕੁਝ, ਕਿੰਨਾ ਟਾਈਮ ਹੋ ਗਿਆ ਹਾਦਸੇ ਨੂੰ?
ਉਹ ਵੀ ਕਿੰਨਾ ਟਾਈਮ ਹੋਇਆ ਤੁਸੀਂ? ਇੱਕ ਘੰਟਾ ਹੋ ਗਿਆ, ਘੰਟਾ ਤੋਂ ਡੇਢ ਘੰਟਾ ਹੋ ਗਿਆ। ਇਹ ਆ ਜਾ ਫਿਰ।
ਤੇ ਘੰਟੇ ਵਿੱਚ ਅਜੇ ਤੱਕ ਪੁਲਿਸ ਹੁਣ ਪਹੁੰਚੀ ਔਰ ਘੰਟੇ ਵਿੱਚ ਪੁਲਿਸ ਹੁਣ ਪਹੁੰਚੀ ਔਰ ਐਂਬੂਲੈਂਸ ਅਜੇ ਤੱਕ ਨਹੀਂ ਆਈ।
ਇਹ ਮੁੰਡਾ ਨਾਲ ਸੀ, ਇਹ ਨਾਲ ਸੀ, ਇਹਨਾਂ ਗੱਲ ਕਰੋ। ਐਂਬੂਲੈਂਸ ਅਜੇ ਤੱਕ ਨਹੀਂ ਆਈ ਜੀ। ਫੋਨ ਕਰੀ ਜਾਂਦੇ ਵੀ ਜੀ, ਮੈਂ ਵੀ ਰਸਤੇ 'ਚ ਆਉਂਦਾ, ਗੱਡੀ 'ਚ ਕਰੀ ਜਾਂਦਾ ਫੋਨ।
ਇਹ ਜਿਨ੍ਹਾਂ ਦੀ ਬੋਡੀ ਪਈ ਆ, ਉਹ ਡਰਾਈਵਰ ਸੀਗੇ ਜਾਂ ਨਾਲ ਸੀਗੇ ਉਹਨਾਂ ਦੇ?
ਤੇ ਡਰਾਈਵਰ ਨੂੰ ਹਜੇ ਪੁੱਛਿਆ ਨਹੀਂ, ਉਹ ਲੰਮਾ ਪਿਆ ਹੈ, ਉਹਨੂੰ ਕਿਸੇ ਨੇ ਪੁੱਛਿਆ ਨਹੀਂ। ਉਹਨੂੰ ਹੁਣ ਗੱਡੀ 'ਚ ਘੰਟੇ ਬਾਅਦ।
ਤੇ ਹਜੇ ਤੱਕ ਕੋਈ ਐਂਬੂਲੈਂਸ ਨਹੀਂ ਆਈ ਹੈਗੀ ਤੁਹਾਡਾ?
ਕਨਵਰਪ੍ਰੀਤ ਸਿੰਘ ਭਾਜੀ।
ਤੇ ਟਰਾਲੀ ਦੇ ਡਰਾਈਵਰ ਤੁਸੀਂ ਆ ਭਾਜੀ?
ਹਾਂਜੀ ਭਾਜੀ।
ਤੇ ਜਿਹੜਾ ਇੱਕ ਬੰਦੇ ਤੁਹਾਡਾ ਐਕਸੀਡੈਂਟ ਹੋਇਆ ਇੱਥੇ, ਬੰਦਾ ਇੱਕ ਸੜਕ ਦੇ ਉੱਪਰ ਲੰਮਾ ਪਿਆ ਆ, ਤੁਸੀਂ ਦੱਸ ਰਹੇ ਕਿ ਉਹ ਡੈੱਡ ਹੋਇਆ ਆ।
ਹਾਂਜੀ
ਤੇ ਇਹ ਕੀ ਹਾਦਸਾ ਵਾਪਰਿਆ ਭਾਜੀ?
ਭਾਜੀ, ਜਿੱਦਾਂ ਅਸੀਂ ਜਾਂਦੇ ਪਏ, ਸਾਡੀਆਂ ਤਿੰਨ ਟਰਾਲੀਆਂ ਜਾਂਦੀਆਂ ਪਈਆਂ, ਲਾਈਨ ਸਿਰ ਅਸੀਂ ਤੁਰੇ ਹਾਂ ਤਿੰਨੇ ਹੀ, ਤੇ ਟਰੱਕ ਬੜੀ ਤੇਜ਼ ਪਿੱਛੋਂ ਆਇਆ, ਮੇਰੇ 100 ਦੀ ਸਪੀਡ ਨਾਲ ਆਉਣਾ ਪਿੱਛੋਂ ਭਾਜੀ, ਬੈਕ ਤੋਂ ਮਾਰਿਆ, ਟਰਾਲੀ ਲੱਗ ਹੋਈ, ਟਰੈਕਟਰ ਟੁੱਟ ਕੇ ਲੱਗ ਹੋਇਆ ਤੇ ਆ ਫੁੱਟਬਾਲ ਦੇ ਉੱਪਰ ਚੜਿਆ ਟਰੈਕਟਰ ਟੁੱਟ ਕੇ।
ਤੁਸੀਂ ਭਾਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀਗੇ?
ਅਸੀਂ ਭਾਜੀ ਪਜੌੜਾ ਪਿੰਡ ਤੋਂ ਆ ਰਹੇ ਸੀ ਤੇ ਲੁਧਿਆਣਾ ਜਾ ਰਹੇ ਸੀ ਭਾਜੀ।
ਇਹ ਸਾਰੀ ਟਰਾਲੀ ਆਲੂਆਂ ਨਾਲ ਭਰੀ ਹੋਈ ਸੀ?
ਸਾਰੀਆਂ ਆਲੂਆਂ, ਤਿੰਨੇ ਭਾਜੀ ਟਰਾਲੀਆਂ ਸਾਡੀਆਂ ਆਲੂਆਂ ਦੀਆਂ ਸੀਗੀਆਂ ਜੀ।
ਇਹ ਟਰੱਕ ਨੇ ਪਿੱਛੋਂ ਤੁਹਾਨੂੰ ਹਿੱਟ ਕੀਤਾ ਭਾਜੀ?
ਪਿੱਛੋਂ ਮਾਰਿਆ ਭਾਜੀ, ਪਿੱਛੋਂ ਬੈਕ ਸਾਈਡ ਤੋਂ।
ਕੋਈ ਹੌਰਨ ਵਗੈਰਾ ਮਾਰਦਾ ਪਿਆ ਸੀਗਾ?
ਭਾਜੀ ਕੁਛ ਵੀ ਨਹੀਂ ਵੱਜਾ ਪਿੱਛੋਂ, ਇੰਨੀ ਪਤਾ ਨਹੀਂ ਲੱਗਾ ਯਕਦਮ ਕੀ ਹੋ ਗਿਆ ਭਾਜੀ।
ਕਿੰਨਾ ਟਾਈਮ ਹੋ ਗਿਆ ਹਾਦਸਾ ਹੋਏ ਨੂੰ?
ਭਾਜੀ ਅੱਧਾ ਘੰਟਾ ਹੋ ਗਿਆ, ਨਾ ਕੋਈ ਪੁਲਿਸ ਨਾ ਕੋਈ ਐਂਬੂਲੈਂਸ, ਸਾਰਿਆਂ ਨੂੰ ਫੋਨ ਕਰ ਕਰਕੇ ਦੇਖ ਲਿਆ, ਕੋਈ ਨਹੀਂ ਚੱਕਦਾ ਪਿਆ। ਜੇ ਕੋਈ ਕਹਿੰਦਾ ਵੀ ਹੈ ਤਾਂ ਅਸੀਂ ਆਉਂਦੇ ਹਾਂ, ਕੋਈ ਅਜੇ ਤੱਕ ਪਹੁੰਚਾ ਨਹੀਂ ਪਿਆ ਭਾਜੀ।